ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਅ, ਇੱਕ ਔਖਾ ਸਫ਼ਰ ਕੱਲ ਰਾਤ ਤੋਂ ਸ਼ੁਰੂ ਕਰਕੇ ਸਾਡੇ ਵਿੱਚ ਮ, ਆਏ ਔਰ ਇੰਨੀ ਅ, ਅ, ਖੋਲ ਕੇ ਵਿਸਤਾਰ ਦੇ ਨਾਲ ਸਾਨੂੰ ਅ, ਬਸਤਰ ਦੇ ਇਲਾਕਿਆਂ ਦੀ ਇੱਕ ਝਾਕੀ ਦਿਖਾਈ। ਉਹ ਜਦੋਂ ਬੋਲ ਰਹੇ ਸਨ ਤੇ ਮੈਨੂੰ ਸਾਰਾ ਕੁਝ ਵਾਕਈ ਵਾਪਰਦਾ ਹੋਇਆ ਨਜ਼ਰ ਆ ਰਿਹਾ ਸੀ। ਤੇ ਦੋ ਤਿੰਨ ਚੀਜ਼ਾਂ ਜਿਹੜੀਆਂ ਅ, ਮ- ਮੈਂ ਅੰਡਰਲਾਈਨ ਕਰਨਾ ਚਾਹੁੰਦੀ ਹਾਂ ਇੱਥੇ ਸਾਡੇ ਸਭ ਦੇ ਵਿੱਚ, ਕਿ ਜਿਸ ਕਿਸਮ ਦਾ ਅ, ਜਿਹੜੀ ਵਾਇਲੈਂਸ ਹੈ, ਜਿਹੜੀ ਤਸ਼ੱਦਦ ਹੈ, ਜਿਵੇਂ ਕਿ ਪਿਛਲੇ ਕੁਝ ਸਾਲਾਂ ਤੋਂ, ਜਦੋਂ ਤੋਂ ਉਹ ਇੱਥੇ ਰਹਿ ਰਹੇ ਨੇ, ਉਹਨਾਂ ਨੇ ਡਿਸਕ੍ਰਾਈਬ ਕੀਤਾ ਹੈ, ਉਹ ਨਾਰਮਲਾਈਜ਼ ਹੋਈ ਹੈ। ਉਹ ਜਿਸ ਤਰ੍ਹਾਂ ਉਹ ਇੱਕ ਰੂਟੀਨ ਚੀਜ਼ ਹੋਏ ਕਿ ਗੋਲੀ ਮਾਰ ਦੋ, ਰੋਡ ਕੱਢਣ ਲੱਗੋ ਤੇ ਜਿਹੜਾ ਉੱਥੇ ਹੈ ਉਹਨੂੰ ਗੋਲੀ ਮਾਰ ਦਿਓ, ਚਾਹੇ ਉਹ ਬੱਚੇ ਨੂੰ ਵੱਜੇ, ਔਰਤ ਨੂੰ ਵੱਜੇ, ਆਦਮੀ ਨੂੰ ਵੱਜੇ। ਅ, ਉਹ ਅ, ਇਸ ਗੱਲਬਾਤ ਦੇ ਸ਼ੁਰੂ ਹੋਣ ਤੋਂ ਪਹਿਲਾਂ ਦੱਸ ਰਹੇ ਸਨ ਕਿ ਅ, ਇਹ ਗੱਲ ਵੀ ਹੁਣ ਉੱਥੇ ਬੜੀ ਆਮ ਹੁੰਦੀ ਜਾ ਰਹੀ ਹੈ ਕਿ ਗੋਲ ਜਦੋਂ ਸਿਕਿਉਰਿਟੀ ਫੋਰਸ ਗੋਲੀ ਮਾਰਦਾ ਹੈ, ਉਹਦੇ ਬਾਅਦ ਉਹ ਬੰਦੇ ਮਰ ਜਾਂਦੇ ਨੇ, ਕਿਸੇ ਦਾ ਕੰਨ ਕੱਟ ਦਿੱਤਾ ਜਾਂਦਾ ਹੈ, ਜ਼ੁਬਾਨ ਕੱਟ ਲਿੱਤੀ ਜਾਂਦੀ ਹੈ, ਇਸਤਰੀਆਂ ਦੇ ਸਤਨ ਕੱਟੇ ਜਾਂਦੇ ਨੇ। ਇਹ ਇੱਕ ਆਮ ਆਮ ਗੱਲ ਹੋ ਰਹੀ ਹੈ ਤੇ ਸੁਣ ਕੇ ਇਸ ਤਰ੍ਹਾਂ ਲੱਗਦਾ ਨਹੀਂ ਕਿ ਅਸੀਂ ਇਸ ਸਦੀ ਵਿੱਚ, ਇਸ ਸਮੇਂ ਵਿੱਚ ਅਮ, ਜ਼ਿੰਦਾ ਹਾਂ। ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਅ, ਕਥਾ ਸੁਣ ਰਹੇ ਹਾਂ ਪੁਰਾਣੇ ਸਮਿਆਂ ਦੀ, ਜਦੋਂ ਇਨਸਾਨ ਜਿਹੜਾ ਸੀ ਉਹ ਇੰਨਾ ਵਹਿਸ਼ੀ ਹੁੰਦਾ ਸੀ ਕਿ ਉਹਨੂੰ ਆਪਣੇ ਆਪ ਨੂੰ ਜ਼ਿੰਦਾ ਰੱਖਣ ਲਈ ਦੂਸਰੇ ਤੇ ਜ਼ੁਲਮ ਕਰਨਾ ਪੈਂਦਾ ਸੀ। ਪਰ ਜਦੋਂ ਤੋਂ ਅਸੀਂ ਜਾਣਦੇ ਹਾਂ ਕਿ ਜਦੋਂ ਤੋਂ ਸਾਡੇ ਕੋਲ ਖੇਤੀ ਆ ਗਈ ਹੈ, ਜਦੋਂ ਕਿ ਅਮ, ਅ, ਮਨੁੱਖ ਨੇ ਇਹ ਅ, ਆਪਣੇ ਅੰਦਰ ਇੱਕ ਤਾਕਤ ਪੈਦਾ ਕਰ ਲਿੱਤੀ ਹੈ ਕਿ ਉਹ ਅੰਨ ਉਗਾ ਸਕੇ, ਆਪਣਾ ਢਿੱਡ ਭਰ ਸਕੇ, ਆਪਣੇ ਬੱਚੇ ਪਾਲ ਸਕੇ, ਇੱਕ ਅਮਨ ਅਮਾਨ ਦੀ ਜ਼ਿੰਦਗੀ ਜੀ ਸਕਣਾ ਇਹ ਮਨੁੱਖ ਦਾ ਇੱਕ ਹਿੱਸਾ ਹੋ ਚੁੱਕਾ ਮੰਨਿਆ ਜਾਣਾ ਚਾਹੀਦਾ ਸੀ। ਪਰ ਅੱਜ ਜਦੋਂ ਅਸੀਂ ਇੱਥੇ ਬੈਠੇ ਹਾਂ, ਅੱਜ ਇਹਨਾਂ ਦੀਆਂ ਗੱਲਾਂ ਸੁਣ ਰਹੇ ਹਾਂ, ਜਾਂ ਕੁਝ ਚੀਜ਼ਾਂ ਜੋ ਮੈਂ ਇਹਦੇ ਵਿੱਚ ਜੋੜਨਾ ਚਾਹੁੰਦੀ ਹਾਂ, ਉਹਦੇ ਤੋਂ ਸਾਫ਼ ਜ਼ਾਹਰ ਹੈ ਕਿ ਅਸੀਂ ਅਮ, ਕਿਸੇ ਆਪਣੀ ਜਿਹੜੀ ਮਨੁੱਖਤਾ ਹੈ, ਸਾਡੀ ਮਨੁੱਖਤਾ ਦੇ ਉੱਤੇ ਇਸ ਵਕਤ ਸਵਾਲੀਆ ਚਿੰਨ੍ਹ ਲੱਗ ਚੁੱਕਾ ਹੈ। ਔਰ ਉਹਦੇ ਕਾਰਨ ਕੀ ਨੇ? ਬੇਲਾ ਜੀ ਨੇ ਵੀ ਉਹਦੇ ਵੱਲ ਇਸ਼ਾਰਾ ਕੀਤਾ, ਮੈਂ ਵੀ ਉਹਦੇ ਤੇ ਆਵਾਂਗੀ। ਬੂਟਾ ਸਿੰਘ ਜੀ ਵੀ ਦੱਸ ਰਹੇ ਸਨ ਕਿ ਇਹ ਸਵਾਲ ਸਾਨੂੰ ਆਪਣੇ ਦਿਮਾਗਾਂ ਨੂੰ ਖੋਲ ਕੇ ਹੁਣ ਰੱਖਣੇ ਪੈਣਗੇ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਹੈ ਤੇ ਇਹਨੂੰ ਕਿਵੇਂ ਠੱਲਿਆ ਜਾ ਸਕਦਾ ਹੈ। ਬੇਲਾ ਜੀ ਨੇ ਇੱਕ ਗੱਲ ਸ਼ੁਰੂ ਕੀਤੀ ਕਿ ਅਮ, ਅ, ਜਿਹੜਾ ਦੇਸ਼ ਦਾ ਹੋਮ ਮਿਨਿਸਟਰ ਹੈ, ਉਹਨੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਦੀ ਡੇਟ ਦਿੱਤੀ ਹੈ ਕਿ ਇਸ ਦਿਨ ਤੱਕ ਮੈਂ ਹਿੰਦੁਸਤਾਨ ਦੀ ਧਰਤੀ ਦੇ ਉੱਤੋਂ ਜਿਹੜਾ ਨਕਸਲਵਾਦ ਹੈ, ਉਹਦਾ ਮਲੀਆਮੇਟ ਹੋ ਜਾਏਗਾ, ਉਹਨੂੰ ਮੁਕਾ ਦਿੱਤਾ ਜਾਏਗਾ। ਤੇ ਉਹਨਾਂ ਨੇ ਇਸ਼ਾਰਾ ਕੀਤਾ ਕਿ ਸ਼ਾਇਦ ਕੋਈ ਸਮਝੌਤਾ ਹੋ ਚੁੱਕਿਆ ਹੈ ਕਿਧਰੇ ਪਿੱਛੇ ਕਿ ਇੰਨੀ ਤਰੀਕ ਤੱਕ ਅਸੀਂ ਤੁਹਾਨੂੰ ਜ਼ਮੀਨਾਂ ਦੇ ਦਿਆਂਗੇ ਕਿ ਤੁਸੀਂ ਖੋਦ ਕੇ ਉਹਨਾਂ ਨੂੰ ਹੇਠਲੀ ਉੱਤੇ ਕਰਕੇ ਉਹਦੇ ਥੱਲਿਓਂ ਦੇ ਖਣਿਜ ਨੇ ਜਿਹੜੇ, ਉਹ ਆਪਣੇ ਮੁਨਾਫੇ ਦੇ ਲਈ ਉਹਨਾਂ ਨੂੰ ਕੱਢਣ ਲੱਗ ਜਾਓ ਤੇ ਜਿਹੜੇ ਬਾਕੀ ਲੋਕ ਨੇ ਉਹਨਾਂ ਦਾ ਕੋਈ ਫਿਕਰ ਨਹੀਂ। ਇਹ ਗੱਲ ਹਸਦੇਓ, ਜਿਹੜਾ ਉੱਤਰੀ ਛਤੀਸਗੜ੍ਹ ਦਾ ਇਲਾਕਾ ਹੈ, ਬੇਲਾ ਜੀ ਬਸਤਰ ਦੇ ਥੱਲੜੇ ਇਲਾਕੇ ਦੀ ਗੱਲ ਕਰ ਰਹੇ ਸੀ, ਜਦੋਂ ਹਸਦੇਓ ਫੋਰੈਸਟ ਦੀ ਪਿਛਲੇ ਕੁਝ ਸਮਿਆਂ ਤੋਂ ਉੱਥੇ ਵੀ ਇੱਕ ਵੱਡਾ ਘੋਲ ਚੱਲ ਰਿਹਾ ਹੈ, ਜਿੱਥੇ ਕੋਲੇ ਦੇ ਬਲਾਕ, ਕੋਲ ਬਲਾਕਸ ਜਿਹੜੇ ਨੇ, ਉਹ ਧਰਤੀ ਦੇ ਉੱਥੋਂ ਦੀ ਧਰਤੀ ਦੇ ਵਿੱਚ ਨੇ, ਜਿਨ੍ਹਾਂ ਦੇ ਉੱਤੇ ਪਹਿਲੇ ਸਰਕਾਰ ਨੇ ਹੌਲੀ ਹੌਲੀ ਉਹ ਕੋਲਾ ਕੱਢਣ ਦੇ ਨਾਂ ਤੇ ਉੱਥੋਂ ਦੇ ਜੰਗਲ ਖਤਮ ਕੀਤੇ ਹੋਏ ਔਰ ਉਹ ਡੈਂਸ ਫੋਰੈਸਟ ਨੇ। ਜਿਹੜਾ ਹਿੰਦੁਸਤਾਨ ਦਾ ਫੋਰੈਸਟ ਕੰਜ਼ਰਵੇਸ਼ਨ ਐਕਟ ਹੈ, ਉਹਦੇ ਅੰਦਰ ਉਹਨਾਂ ਉੱਥੋਂ ਦੇ ਜਿਹੜੀ ਜੰਗਲ ਨੇ, ਉਹਨਾਂ ਨੂੰ ਸੰਘਣੇ ਘਣੇ ਜੰਗਲ ਮੰਨਿਆ ਜਾਂਦਾ ਹੈ, ਜਿਨ੍ਹਾਂ ਨੂੰ ਬਚਾਉਣਾ ਹੈ, ਤੇ ਉਹਨਾਂ ਨੂੰ ਹੌਲੀ ਹੌਲੀ ਉਹ ਕੋਲ ਬਲਾਕਸ ਜਿਹੜੇ ਆ, ਉਹ ਆਕਸ਼ਨ ਕੀਤੇ ਜਾਂਦੇ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਕੋਲਾ ਕੱਢ ਕੇ ਬਿਜਲੀ ਉਤਪਾਦਨ ਹੁੰਦਾ ਰਿਹਾ ਹੈ। ਬਿਜਲੀ ਉਤਪਾਦਨ ਦੀਆਂ ਦੂਜੀਆਂ ਟੈਕਨੀਕਾਂ ਆ ਚੁੱਕੀਆਂ ਨੇ। ਹਿੰਦੁਸਤਾਨ ਦੀ ਸਰਕਾਰ ਵੀ ਦਾਅਵਾ ਕਰਦੀ ਹੈ ਕਿ ਅਸੀਂ ਛੇਤੀ ਤੋਂ ਛੇਤੀ ਹੁਣ ਕੋਲੇ ਨੂੰ ਛੱਡ ਕੇ ਅਸੀਂ ਦੂਸਰੀ ਤਰ੍ਹਾਂ ਨਾਲ ਬਿਜਲੀ ਪੈਦਾ ਕਰਾਂਗੇ, ਤਾਂ ਕਿ ਜਿਹੜਾ ਕੋਲੇ ਦੀ ਖਣਿਜ ਹੈ, ਜਿਹੜੀ ਕਿ ਬਹੁਤ ਮਾਰੂ ਖਣਿਜ ਹੈ, ਉਹਨੂੰ ਨਾ ਕੀਤਾ ਜਾਏ। ਸੁਪਰੀਮ ਕੋਰਟ ਨੇ ਉੱਥੋਂ ਦੇ ਹੋਰ ਬਲਾਕ ਕੱਢਣ ਤੇ ਰੋਕ ਲਗਾ ਦਿੱਤੀ, ਪਰ ਮੋਦੀ ਹਕੂਮਤ ਦੇ ਆਉਂਦੇ ਹੀ ਜਿਹੜਾ ਫੋਰੈਸਟ ਕੰਜ਼ਰਵੇਸ਼ਨ ਐਕਟ ਹੈ, ਉਹਨੂੰ ਬਦਲਿਆ ਗਿਆ, ਸੋਧਿਆ ਗਿਆ ਔਰ ਉਹਦੇ ਵਿੱਚ ਅਮੈਂਡਮੈਂਟ ਕਰਕੇ ਇਸ ਤਰ੍ਹਾਂ ਦੇ ਉਹਦੇ ਵਿੱਚ ਧਾਰਾਵਾਂ ਸ਼ਾਮਲ ਕੀਤੀਆਂ ਗਈਆਂ, ਜਿਹਦੇ ਨਾਲ ਜਿਹੜਾ ਜੰਗਲ ਨੂੰ ਨਾਨ ਜੰਗਲ ਦੀ ਤਰ੍ਹਾਂ ਵਰਤੇ ਜਾਣ ਦੇ ਉੱਤੇ ਦੀ ਜਿਹੜੀਆਂ ਜਿੰਨੀਆਂ ਪਾਬੰਦੀਆਂ ਹੈ, ਉਹਨਾਂ ਨੂੰ ਖਤਮ ਕੀਤਾ ਗਿਆ, ਘਟਾਇਆ ਗਿਆ ਜਾਂ ਕੇਂਦਰ ਦੇ ਹੇਠਾਂ ਲੈ ਆਂਦਾ ਗਿਆ। ਔਰ ਬਹੁਤ ਸਾਰੀਆਂ ਜਿਹੜੀਆਂ ਐਨਵਾਇਰਮੈਂਟ ਜਾਂ ਕਲਾਈਮੇਟ ਵਾਲੀਆਂ ਮਿਨਿਸਟਰੀਆਂ ਤੋਂ ਜਿੰਨੀਆਂ ਉਹ ਲੈਣੀਆਂ ਹੁੰਦੀਆਂ ਨੇ ਪਰਮਿਸ਼ਨਸ, ਉਹਨਾਂ ਨੂੰ ਪੂਰੀ ਤਰ੍ਹਾਂ ਡਾਈਲਿਊਟ ਕੀਤਾ ਗਿਆ। ਔਰ ਉਹ ਕੋਲੇ ਦੇ ਜਿਹੜੇ ਬਲਾਕ ਨੇ, ਇਸ ਵਕਤ ਅਡਾਨੀ ਐਂਟਰਪ੍ਰਾਈਜ਼ ਜਿਹੜਾ ਹੈ, ਉਹਨਾਂ ਦਾ ਮੁੱਖ ਖਣਜ ਕਰਨ ਵਾਲਾ ਹੈ। ਸੋ ਅਡਾਨੀ ਹੁਣ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਸ਼ਾਇਦ ਅਡਾਨੀ ਹੋਏ, ਅਡਾਨੀ ਉੱਥੇ ਬੈਠ ਚੁੱਕਾ ਹੈ, ਅਡਾਨੀ ਐਂਟਰਪ੍ਰਾਈਜ਼ ਉੱਥੇ ਬੈਠ ਚੁੱਕਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਹਸਦੇਓ ਦੇ ਵਿੱਚ ਕੋਲੇ ਦੀ ਤੇ ਹੋਰ ਵੀ ਥਾਵਾਂ ਨੇ, ਉੱਥੋਂ ਹੀ ਕਿਉਂ ਕੱਢਿਆ ਜਾ ਰਿਹਾ ਹੈ? ਉੱਥੋਂ ਇਸ ਲਈ ਕੱਢਿਆ ਜਾ ਰਿਹਾ ਹੈ ਕਿ ਉੱਥੋਂ ਕੋਲਾ ਕੱਢਣਾ ਓਪਨ ਕਾਸਟਿੰਗ ਮਾਈਨ ਦੇ ਨਾਲ ਸਭ ਤੋਂ ਸਸਤਾ ਹੈ। ਤੇ ਅਡਾਨੀ ਐਂਟਰਪ੍ਰਾਈਜ਼ ਜਿਹੜਾ ਕਿ corporate ਦੀ ਗਰੀਡ ਦਾ, corporate ਦੇ ਲਾਲਚ ਦਾ ਇੱਕ ਘਿਨੌਣਾ ਨਾਮ ਹੈ। ਉਹ ਉਸ ਜਗ੍ਹਾ ਤੇ ਬੈਠ ਕੇ ਕੋਲੇ ਦੇ ਬਲਾਕਾਂ ਨੂੰ ਲੈਣਾ ਚਾਹ ਰਿਹਾ ਹੈ, ਕਿਉਂਕਿ ਉਹ ਉਹਨਾਂ ਨੂੰ ਓਪਨ ਮਾਈਨ, ਜਿਹੜੀਆਂ ਖੁੱਲੀਆਂ ਖਾਣਾਂ ਹੈ, ਉਹਨਾਂ ਵਿੱਚੋਂ ਕੱਢ ਕੇ, ਜਿਨ੍ਹਾਂ ਦਾ ਧਰਤੀ ਦੇ ਉੱਤੇ, ਉੱਥੋਂ ਦੇ ਰਹਿਣ ਵਾਲੇ ਬਾਸ਼ਿੰਦਿਆਂ ਦੇ ਉੱਤੇ, ਉੱਥੋਂ ਦੇ ਜਿਹੜੀ ਪੌਣ ਪਾਣੀ ਹੈ, ਜਿਹੜੇ ਉੱਥੋਂ ਦੇ ਜਾਨਵਰ ਨੇ, ਚਿੜੀਆਂ, ਪਰਿੰਦੇ, ਇੱਥੋਂ ਤੱਕ ਕਿ ਹਾਥੀ ਜਿਹੜੇ ਉਸ ਜਗ੍ਹਾ ਦੇ ਵਸਨੀਕ ਨੇ, ਉਹਨਾਂ ਦੇ ਉੱਤੇ ਮਾਰੂ ਅਸਰ ਪਏਗਾ। ਇਹਦੀਆਂ ਬਾਰ-ਬਾਰ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਪਰ ਉਸ ਸਾਰਿਆਂ ਨੂੰ ਇੱਕ ਪਾਸੇ ਕਰਦੇ ਹੋਏ ਸਰਕਾਰ ਨੇ ਉਹ ਅਮੈਂਡਮੈਂਟ ਕਰਕੇ ਉੱਥੋਂ ਦੀ ਜਿਹੜੀ ਕੋਲੇ ਦੀ ਓਪਨ ਮਾਈਨਿੰਗ ਹੈ, ਉਹਨਾਂ ਨੂੰ ਸ਼ੁਰੂ ਕਰ ਦਿੱਤਾ ਹੋਇਆ ਹੈ। ਜਿਹੜੀ ਕਿ ਗੱਲ ਬੇਲਾ ਨੇ ਵੀ ਕੀਤੀ ਕਿ ਇਹ ਹੋ ਰਿਹਾ ਹੈ, ਲੋਕ ਰੈਜ਼ਿਸਟ ਕਰ ਰਹੇ ਨੇ। ਪਿਛਲੇ ਸੱਤ ਸੌ ਤੋਂ ਜ਼ਿਆਦਾ ਦਿਨ ਹੋ ਗਏ ਨੇ ਜਦੋਂ ਹਸਦੇਓ ਦਾ ਜਿਹੜਾ ਵੱਡਾ ਅੰਦੋਲਨ ਉਸ ਥਾਂ ਦੇ ਉੱਤੇ ਚੱਲ ਰਿਹਾ ਹੈ, ਪਰ ਕੋਈ ਅਸਰ ਨਹੀਂ ਪੈ ਰਿਹਾ, ਕਿਉਂਕਿ ਉਹ ਹਾਲੀ ਵੀ ਮਾਈਨ ਕੱਢਦੇ ਜਾ ਰਹੇ ਨੇ। ਲੋਕ ਆਪਣੀਆਂ ਜਾਨਾਂ ਤੇ ਖੇਲ ਕੇ ਉਹ ਉੱਥੇ ਬੈਠੇ ਹੋਏ ਨੇ। ਉਹਦੇ ਨਾਲ ਵਾਤਾਵਰਨ ਦੇ ਵਿੱਚ ਜਿਹੜੀ ਓਪਨ ਕਾਸਟ ਮਾਈਨਿੰਗ ਹੈ, ਇੱਕ ਗੁਬਾਰ ਜਿਹੜਾ ਹੈ ਮਿੱਟੀ ਦਾ ਤੇ ਧੂਏਂ ਦਾ, ਜਦੋਂ ਕੱਢਿਆ ਜਾਂਦਾ ਹੈ, ਟਰੱਕਾਂ ਤੇ ਲੱਦ ਕੇ ਲਾਇਆ ਜਾਂਦਾ ਹੈ। ਸਮਾਂ ਨਹੀਂ ਹੈ ਕਿ ਮੈਂ ਉਹਦੀ ਬਹੁਤ ਡਿਟੇਲ ਵਿੱਚ ਜਾਵਾਂ ਕਿ ਕਿਵੇਂ ਹਰ ਜਿੰਨਾ ਵੀ ਰੈਗੂਲੇਸ਼ਨ ਸੀ, ਉਹਨੂੰ ਛਿੱਕੇ ਟੰਗ ਕੇ ਇੱਕ ਐਂਟਰਪ੍ਰਾਈਜ਼ ਨੂੰ ਮੁਨਾਫਾ ਦੇਣ ਲਈ ਭਾਰਤ ਦੀ ਸਰਕਾਰ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਆਪਣੀਆਂ ਅਮੈਂਡਮੈਂਟ ਕਰ ਲਿੱਤੀਆਂ ਨੇ। ਸੋ ਜਿਹੜਾ ਕਾਰਪੋਰੇਟੀ ਮਾਡਲ ਨੂੰ ਸਫਲ ਕਰਨ ਲਈ ਸਿਰਫ ਫੌਜੀ ਬੂਟ ਹੀ ਨਹੀਂ, ਨਾਲ ਦੀ ਨਾਲ ਜਿੰਨੇ ਵੀ ਸੰਵਿਧਾਨ ਦੀਆਂ ਧਾਰਾਵਾਂ ਜਿਹੜੀਆਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਛੋਟੇ-ਮੋਟੇ ਤਰੀਕੇ ਨਾਲ ਵੀ ਮਜ਼ਬੂਤ ਕਰਦੀਆਂ ਸੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਜਿਹੜੀ ਫੋਰੈਸਟ ਕੰਜ਼ਰਵੇਸ਼ਨ ਦੇ ਨਾਲ ਕੋਲ ਬਲਾਕ ਕੱਢਣ ਦੇ ਵਾਸਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਹਕੂਮਤ ਆਉਂਦੀ ਹੈ, ਦੋ ਹਜ਼ਾਰ ਪੰਦਰਾਂ ਦੇ ਸ਼ੁਰੂ ਵਿੱਚ ਪੀਯੂਸ਼ ਗੋਇਲ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਕਿਵੇਂ ਚੰਡੀਗੜ੍ਹ ਆ ਕੇ ਆਪਣੀਆਂ ਤਜਵੀਜ਼ਾਂ ਲੈ ਕੇ ਕਿਸਾਨਾਂ ਦੇ ਸਾਹਮਣੇ ਵੀ ਆਉਂਦੇ ਰਹੇ ਕਿ ਸਾਡੇ ਕੋਲ ਤੁਹਾਡੇ ਵਾਸਤੇ ਤਜਵੀਜ਼ਾਂ ਨੇ ਕਿ ਤੁਸੀਂ ਖੇਤੀ ਸੰਕਟ ਤੋਂ ਬਾਹਰ ਆ ਜਾਓਗੇ। ਪੀਯੂਸ਼ ਗੋਇਲ ਨੇ ਸਭ ਤੋਂ ਪਹਿਲਾਂ ਜਿਹੜੀ ਫੋਰੈਸਟ ਕੰਜ਼ਰਵੇਸ਼ਨ ਐਕਟ ਦੇ ਅੰਦਰ ਦੀ ਸੰਵਿਧਾਨਿਕ ਤਬਦੀਲੀ ਹੈ, ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਪਾਰਲੀਮੈਂਟ ਵਿੱਚ ਰੱਖੀ, ਜਿਹੜੀ ਪਾਸ ਹੋ ਗਈ। ਸਾਨੂੰ ਪਤਾ ਵੀ ਨਹੀਂ ਲੱਗਦਾ ਜਦੋਂ ਇਹ ਚੀਜ਼ਾਂ ਪਾਸ ਹੁੰਦੀਆਂ ਜਾਂਦੀਆਂ ਨੇ, ਅੱਗੇ ਨਿਕਲਦੀਆਂ ਜਾਂਦੀਆਂ ਨੇ। ਪਤਾ ਉਦੋਂ ਲੱਗਦਾ ਹੈ ਜਦੋਂ ਲੋਕਾਂ ਦੇ ਉੱਤੇ ਉਹਦਾ ਸਿੱਧਾ ਪ੍ਰਭਾਵ ਪੈਣਾ ਸ਼ੁਰੂ ਹੁੰਦਾ ਹੈ। ਜਿਸ ਤਰ੍ਹਾਂ ਕਿ ਕਿਸਾਨ ਅੰਦੋਲਨ ਦੇ ਅੰਦਰ ਸਾਡੇ ਕਿਸਾਨਾਂ ਨੇ ਸਮਝਿਆ ਕਿ ਇਹ ਜਿਹੜੇ ਤਿੰਨ ਕਾਨੂੰਨ ਪਾਸ ਹੋਏ ਨੇ, ਇਹਨਾਂ ਦਾ ਅਸਲੀ ਮਤਲਬ ਕੀ ਹੈ, ਇਹ ਸਾਡੇ ਜਿਸਮਾਂ ਤੇ ਅਸੀਂ ਕਿਵੇਂ ਹੰਡਾਵਾਂਗੇ। ਉਸੇ ਤਰ੍ਹਾਂ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਇਹ ਸਿਰ ਤੇ ਪੈ ਜਾਂਦੀ ਹੈ। ਦੂਸਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ, ਉਹ ਹੈ ਮਨੀਪੁਰ ਦੀ। ਮਨੀਪੁਰ ਇੱਕ ਇਲਾਕਾ ਹੈ ਜਿਹੜਾ ਜਿੱਥੇ ਇੱਕ ਪਿਛਲੇ ਮਈ, ਦੋ ਮਈ ਤੋਂ ਲੈ ਕੇ, ਦੋ ਮਈ ਦੋ ਹਜ਼ਾਰ ਤੇਈ ਤੋਂ ਇੱਕ ਵੱਡਾ ਯੁੱਧ ਦੀ ਸਥਿਤੀ ਚੱਲ ਰਹੀ ਹੈ। ਅਸੀਂ ਸਾਰੇ ਉਸ ਚੀਜ਼ ਨੂੰ ਆਮ ਤੌਰ ਤੇ ਅਖਬਾਰ ਵਿੱਚ ਵੀ ਤੇ ਇਸ ਤਰ੍ਹਾਂ ਹੀ ਜਾਣਿਆ ਜਾ ਰਿਹਾ ਹੈ ਕਿ ਇਹ ਉੱਥੇ ਰਹਿੰਦੀਆਂ ਜਿਹੜੀਆਂ ਦੋ ਮਨੀਪੁਰ ਦੀ ਦੋ ਐਥਨਿਕ ਗਰੁੱਪਸ ਨੇ, ਮੈਤੀ ਤੇ ਕੁਕੀ, ਇਹ ਉਹਨਾਂ ਵਿਚਲੀ ਲੜਾਈ ਹੈ। ਔਰ ਉਹ ਇੰਨੀ ਭਿਆਨਕ ਲੜਾਈ ਹੋ ਚੁੱਕੀ ਹੈ ਕਿ ਉਹ ਇੱਕ ਦੂਸਰੇ ਨੂੰ, ਜਿਹੜੇ ਸਦੀਆਂ ਤੋਂ ਇਕੱਠੇ ਰਹਿੰਦੇ ਆ ਰਹੇ ਸਨ, ਪਿਛਲੀ ਦੋ ਦੋ ਮਈ ਤੋਂ ਸ਼ੁਰੂ ਹੋ ਕੇ ਉਹ ਇੱਕ ਦੂਸਰੇ ਨੂੰ ਵੱਢ ਰਹੇ ਨੇ, ਟੁੱਕ ਰਹੇ ਨੇ, ਔਰਤਾਂ ਦਾ ਰੇਪ ਕਰ ਰਹੇ ਨੇ। ਜਿੰਨਾ ਵੀ ਜ਼ੁਲਮ ਅਸੀਂ ਸੋਚ ਸਕਦੇ ਹਾਂ, ਅੱਖਾਂ ਕੱਢ ਦੇਣੀਆਂ, ਹੱਥ ਕੱਟ ਦੇਣੇ, ਬੰਦਿਆਂ ਨੂੰ ਉਬਲਦੇ ਹੋਏ ਪਾਣੀਆਂ ਦੇ ਵਿੱਚ ਜਾਂ ਤੇਲ ਦੇ ਵਿੱਚ ਪਾ ਦੇਣਾ, ਸਿਰ ਕੱਟ ਕੇ ਇੱਕ ਬੰਦੇ ਦਾ ਉਹਨੂੰ ਉੱਤੋਂ ਫੜ ਕੇ ਹਿਲਾਉਂਦੇ ਹੋਏ ਆਪਣੀਆਂ ਫੋਟੋ ਖਿੱਚਣੀਆਂ ਤੇ ਸੋਸ਼ਲ ਮੀਡੀਆ ਤੇ ਪਾਉਣੀਆਂ, ਇਹ ਸਾਰਾ ਕੁਝ ਅਸੀਂ ਮਨੀਪੁਰ ਦੇ ਬਾਰੇ ਦੇਖ ਰਹੇ ਹਾਂ, ਸੁਣ ਰਹੇ ਹਾਂ। ਸੋਸ਼ਲ ਮੀਡੀਆ ਭਰਿਆ ਪਿਆ ਹੈ ਇਹਨਾਂ ਖਬਰਾਂ ਦੇ ਨਾਲ ਤੇ ਕਿਹਾ ਜਾ ਰਿਹਾ ਹੈ, ਜਿਸ ਤਰ੍ਹਾਂ ਕਿ ਇੱਕ ਮੰਤਰੀ ਵੀ ਹੈ ਜੋਤਿਰਰਾਜ ਸਿੰਧੀਆ, ਜਿਨੇ ਕਹਿ ਦਿੱਤਾ ਕੋਈ ਇੰਨੀ ਵੱਡੀ ਗੱਲ ਨਹੀਂ, ਇਹ ਜਿਹੜੇ ਕਬਾਇਲੀ ਲੋਕ ਨੇ ਇਸੇ ਤਰ੍ਹਾਂ ਹੀ ਲੜਦੇ ਨੇ, ਇਹਨਾਂ ਦੇ ਬਾਰੇ ਇੰਨਾ ਕੋਈ ਸਾਨੂੰ ਵਿਚਲਿਤ ਹੋਣ ਦੀ ਲੋੜ ਨਹੀਂ ਹੈ। ਮੈਂ ਮੇਰੇ ਬਹੁਤ ਸਾਰੇ ਕੁਝ ਸਾਥੀਆਂ ਦੇ ਨਾਲ ਮਨੀਪੁਰ ਕਈ ਵਾਰ ਜਾਣ ਦਾ ਮੌਕਾ ਮਿਲਿਆ ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਮਨੀਪੁਰ ਦੀ ਜਿਹੜੀ ਲੜਾਈ ਹੈ, ਕੁੱਕੀ ਤੇ ਮੈਤੀ ਦੀ ਲੜਾਈ ਨਹੀਂ ਸੀ। ਇਹ ਮਈ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਨਹੀਂ ਹੋਈ, ਇਹ ਉਸ ਤੋਂ ਕਿਤੇ ਪਹਿਲੇ ਸਟੇਟ ਨੇ ਸ਼ੁਰੂ ਕੀਤੀ ਸੀ। ਸਟੇਟ ਨੇ, ਜਿਹੜੇ ਕੁਕੀ ਲੋਕ ਨੇ ਉਹ ਪਹਾੜਾਂ ਦੇ ਉੱਤੇ ਰਹਿੰਦੇ ਨੇ, ਮੈਤੀ ਲੋਕ ਜ਼ਮੀਨ ਤੇ ਰਹਿੰਦੇ ਨੇ। ਜਿਹੜੀ ਪਹਾੜ ਨੇ, ਜਿਹੜੀਆਂ ਹਿਲਸ ਨੇ, ਉਹਨਾਂ ਦੇ ਥੱਲੇ ਖਣਿਜ ਨੇ। ਉਹਨਾਂ ਦੇ ਥੱਲੇ ਐਸੇ ਖਣਿਜ ਨੇ ਜਿਨ੍ਹਾਂ ਦੇ ਉੱਤੇ ਫਿਰ ਤੋਂ ਜਿਹੜੇ ਵੱਡੇ corporate ਨੇ, ਉਹਨਾਂ ਦੀਆਂ ਨਜ਼ਰਾਂ ਨੇ। ਉਹ ਖਾਲੀ corporate ਹੀ ਨਹੀਂ, ਜਿਹੜੇ ਉੱਥੋਂ ਦੀ ਪੋਲੀਟੀਕਲ ਜਮਾਤ ਵੀ ਹੈ, ਜਿਹੜੀ ਸਿਆਸਤ ਤੇ ਭਾਰੂ ਹੈ, ਉਹਨਾਂ ਦੀਆਂ ਵੀ ਨਜ਼ਰਾਂ ਨੇ। ਔਰ ਉਹ ਚਾਹੁੰਦੇ ਨੇ ਕਿ ਕੁਕੀ ਲੋਕਾਂ ਨੂੰ ਉੱਥੋਂ ਕੱਢਿਆ ਜਾਏ, ਉਹਨਾਂ ਨੂੰ ਦੂਸਰੇ ਲੋਕਾਂ ਨੂੰ ਉੱਥੇ ਜ਼ਮੀਨਾਂ ਲੈਣ ਦੀ ਇਜਾਜ਼ਤ ਦਿੱਤੀ ਜਾਏ, ਤਾਂ ਕਿ ਉਹ ਜਿਹੜੇ ਖਣਿਜ ਨੇ ਉਹਨਾਂ ਦੇ ਹੱਥ ਆ ਜਾਣ। ਉਹਨਾਂ ਖਣਿਜਾਂ ਦੇ ਕਰਕੇ ਪਿਛਲੇ ਕੁਝ ਦੋ ਹਜ਼ਾਰ ਇੱਕੀ ਤੋਂ ਖਾਸ ਕਰਕੇ ਕਈ ਜਿਹੜੀਆਂ ਕਾਨੂੰਨ ਦੀਆਂ ਧਾਰਾਵਾਂ ਹਨ, ਉਹਨਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ। ਉਹ ਤਬਦੀਲੀਆਂ ਕਰਦੇ ਕਰਦੇ ਇੱਕ ਥਾਂ ਤੇ ਉਹ ਇਸ ਗੱਲ ਤੇ ਵੀ ਪਹੁੰਚ ਗਏ ਕਿ ਜਿਹੜੀਆਂ ਜ਼ਮੀਨਾਂ ਲੈਣ ਦਾ ਹੱਕ ਹੈ, ਉਹ ਵੀ ਉੱਥੋਂ ਦੇ ਜਿਹੜੇ ਪਲੇਨਸ ਦੇ ਵਿੱਚ ਰਹਿੰਦੇ, ਵੈਲੀ ਦੇ ਵਿੱਚ ਰਹਿੰਦੇ ਮੈਤੀ ਹੈ, ਉਹਨਾਂ ਨੂੰ ਵੀ ਦੇ ਦਿੱਤੀ ਜਾਏ, ਬਾਈ ਗਿਵਿੰਗ ਮੈਤੀ ਜਿਹੜਾ ਇੱਕ ਸ਼ਡਿਊਲਡ ਟ੍ਰਾਈਬ ਦਾ ਸਟੇਟਸ ਦੇ ਕੇ ਉਹਨਾਂ ਨੂੰ ਇਹ ਹੱਕ ਦੇ ਦਿੱਤਾ ਜਾਏ ਕਿ ਉਹ ਵੀ ਪਹਾੜਾਂ ਦੇ ਉੱਤੇ ਜਾ ਕੇ, ਜਿਹੜੀ ਹਿਲਸ ਹੈ, ਉਹਨਾਂ ਦੇ ਉੱਤੇ ਰਹਿ ਸਕਣਗੇ, ਜ਼ਮੀਨਾਂ ਖਰੀਦ ਸਕਣਗੇ। ਬੇਸਿਕ ਮਸਲਾ ਜ਼ਮੀਨਾਂ ਖਰੀਦਣ ਦਾ ਹੈ ਕਿ ਜ਼ਮੀਨਾਂ ਉੱਥੋਂ ਦੀਆਂ ਖਰੀਦੀਆਂ ਜਾਣ, ਉੱਥੋਂ ਖਣਿਜ ਕੱਢੇ ਜਾਣ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਉੱਥੋਂ ਦਾ ਚੀਫ ਮਿਨਿਸਟਰ ਹੈ ਐਨ ਬਿਰੇਨ ਸਿੰਘ, ਉਹ ਇੱਕ ਮੀਟਿੰਗ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਂ ਇਸ ਮਨੀਪੁਰ ਨੂੰ ਖੁਸ਼ਹਾਲ ਬਣਾਉਣਾ ਹੈ, ਇੱਥੋਂ ਦੀ ਖੇਤੀ ਨੂੰ ਖੁਸ਼ਹਾਲ ਬਣਾਉਣਾ ਹੈ, ਤੇ ਇੱਕ ਲੱਖ ਏਕੜ ਜਿਹੜੀ ਜ਼ਮੀਨ ਹੈ ਪਹਾੜ ਦੇ ਉੱਤੇ ਦੀ, ਉਹ ਜ਼ਮੀਨ ਜਿਹੜੀ ਹੈ ਉਹ ਪਾਮ ਆਇਲ ਵਾਸਤੇ ਦੀ ਖੇਤੀ ਵਾਸਤੇ ਅਸੀਂ ਸ਼ੁਰੂ ਕਰਨੀ ਹੈ। ਹੁਣ ਉਹ ਇੱਕ ਲੱਖ ਏਕੜ ਜ਼ਮੀਨ ਕਿੱਥੋਂ ਜਿਹੜੀ ਹੈ ਉਹ ਮੁਹੱਈਆ ਹੋ ਜਾਏਗੀ? ਕਿਉਂਕਿ ਉੱਥੇ ਲੋਕ ਵਸਦੇ ਨੇ, ਉੱਥੇ ਨਾਗਾ ਵਸਦੇ ਨੇ, ਉੱਥੇ ਕੁਕੀ ਵਸਦੇ ਨੇ, ਉਹਨਾਂ ਦੇ ਤੇ ਅੱਠ ਹੋਰ ਟ੍ਰਾਈਬਸ ਵਸਦੀਆਂ ਨੇ, ਜਿਨ੍ਹਾਂ ਦਾ ਹੱਕ ਹੈ, ਜਿਹੜਾ ਫੋਰੈਸਟ ਰਾਈਟਸ ਦਾ ਜਿਹੜੇ ਐਕਟ ਦੇ ਅਨੁਸਾਰ ਉਹਨਾਂ ਦਾ ਹੱਕ ਹੈ ਉਸ ਜ਼ਮੀਨ ਦੇ ਉੱਤੇ ਕਿ ਉਹ ਰਹਿਣ ਉੱਥੇ, ਉਹ ਖੇਤੀ ਕਰਨ। ਹੋਰ ਕਿਸੇ ਦਾ ਹੱਕ ਨਹੀਂ ਹੈ ਕਿ ਉਹ ਜ਼ਮੀਨਾਂ ਲੈ ਕੇ ਕਿਸੇ ਵੀ ਕਿਸਮ ਦੀ ਖੇਤੀ ਕਰ ਦੇਣ ਬਿਨਾਂ ਉਹਨਾਂ ਦੀ ਇਜਾਜ਼ਤ ਦੇ। ਦੂਸਰੀ ਗੱਲ ਕਿ ਜਿਹੜੀ ਪਾਮ ਆਇਲ ਦੀ ਖੇਤੀ ਹੈ, ਉਹ ਔਖੀ ਖੇਤੀ ਹੈ। ਉਹਨੂੰ ਕਰਨ ਵਾਸਤੇ ਵੀ ਕੌਣ ਲੋਕ ਚਾਹੀਦੇ ਨੇ? ਜਿਹੜਾ ਚੀਫ ਮਿਨਿਸਟਰ ਹੈ, ਉਹ ਪ੍ਰੋਮਿਸ ਕਰ ਦਿੰਦਾ ਹੈ ਕਿ ਮੈਂ ਦਸ ਲੱਖ ਏਕੜ ਨੂੰ ਪਾਮ ਆਇਲ ਦੇ ਵਿੱਚ ਤਬਦੀਲ ਕਰ ਦਿਆਂਗਾ, ਪਰ ਉਹਨੂੰ ਕਰਨ ਵਾਸਤੇ ਉਹਨੂੰ ਚਾਹੀਦਾ ਹੈ ਕਿ ਉਹ ਸਾਰੀਆਂ ਦੀਆਂ ਸਾਰੀਆਂ ਵੱਡੇ ਹਿੱਲ ਦੇ ਜਿਹੜੇ ਟਰੈਕਟਸ ਆਫ ਲੈਂਡ ਨੇ, ਉਹ corporate ਆਪਣੇ ਹੇਠਾਂ ਲੈ ਲੈਣ ਤੇ ਉਹਨਾਂ ਦੇ ਉੱਤੇ ਉਹ ਖੇਤੀ ਕਰਨ। ਉਸ ਗੱਲ ਨੂੰ ਸਿਰੇ ਚੜ੍ਹਾਉਣ ਲਈ ਥੱਲਿਓਂ ਦੀ ਇੱਕ ਹੋਰ ਲੇਅਰ ਜਿਹੜੀ ਹੈ ਉਹ ਛੱਡੀ ਗਈ ਹੈ ਕਿ ਮੈਤੀ ਲੋਕ ਜਿਹੜੇ ਹੈ ਉਹ ਡਿਮਾਂਡ ਕਰਨ ਜਾ ਕੇ ਕਿ ਸਾਨੂੰ ਵੀ ਸ਼ਡਿਊਲਡ ਟ੍ਰਾਈਬ ਦਾ ਦਰਜਾ ਦਿੱਤਾ ਜਾਏ। ਕਿਸੇ ਨੂੰ ਇਹ ਗੱਲ ਕਿੰਨੀ ਦੇਰ ਤੱਕ ਸਮਝ ਹੀ ਨਹੀਂ ਆਈ, ਸਿਰਫ ਉੱਥੇ ਜਿਹੜੇ ਲੜ ਰਹੇ ਲੋਕੀ ਨੇ, ਕਿ ਇੱਥੇ ਤੇ ਸਰਵੇ ਬੜੇ ਦਿਨਾਂ ਦੇ ਚੱਲ ਰਹੇ ਨੇ, ਇੱਥੇ ਤੇ ਪਿਛਲੇ ਤਿੰਨ ਸਾਲ ਤੋਂ, ਇਹ ਖਾਨਾ ਜੰਗੀ ਦੀ ਹਾਲਾਤ ਤੋਂ ਪਹਿਲਾਂ ਵੀ ਤਿੰਨ ਸਾਲ ਤੋਂ ਉੱਥੇ ਲੈਂਡ ਦੇ ਸਰਵੇ ਚੱਲ ਰਹੇ ਨੇ, ਉੱਥੇ ਬਾਹਰੋਂ ਲੋਕ ਆ ਰਹੇ ਨੇ, ਉਹ ਫੋਰੈਸਟ ਕੰਜ਼ਰਵੇਸ਼ਨ ਦੇ ਲਾਜ਼ ਨੂੰ ਪੜਤਾਲ ਰਹੇ ਨੇ ਕਿ ਕਿਹਦੇ ਨਾਲ ਕਿਹੜੀ ਚੀਜ਼ ਉਹਨਾਂ ਦੀ ਇੱਥੇ ਵੜਨ ਵਿੱਚ ਅੜਚਨ ਪੈਦਾ ਕਰ ਰਹੀ ਹੈ। ਉੱਥੋਂ ਦੇ ਲੋਕਾਂ ਨੇ ਹਾਲੀ ਕੋਈ ਲੜਾਈ ਸ਼ੁਰੂ ਨਹੀਂ ਕੀਤੀ ਸੀ, ਉਸ ਤੋਂ ਪਹਿਲੇ ਉਹਨਾਂ ਨੂੰ ਇੱਕ ਹੋਰ ਨਵੀਂ ਲੜਾਈ ਦੇ ਵੱਲ ਧੱਕ ਦਿੱਤਾ ਗਿਆ। ਇੱਕ ਗੱਲ ਜਿਹੜੀ, ਮਤਲਬ ਇਹ ਸਿਰਫ ਇੰਨਾ ਨਹੀਂ ਹੈ ਕਿ ਉਹ ਸਿੱਧੇ ਸਿੱਧੇ ਲੋਕਾਂ ਦੇ ਉੱਤੇ ਖਣਿਜ ਲੈਣ ਵਾਸਤੇ ਆਰਮੀ ਚੜ੍ਹਾ ਦੇਣਗੇ, ਤਸ਼ੱਦਦ ਕਰਨਗੇ, ਜਿਵੇਂ ਕਿ ਬਸਤਰ ਦੇ ਵਿੱਚ ਹੋ ਰਿਹਾ ਹੈ, ਬਲਕਿ ਇੱਕ ਹੋਰ ਤਰ੍ਹਾਂ ਦੇ ਤਰੀਕੇ ਦੇ ਨਾਲ ਵੀ ਲੋਕਾਂ ਨੂੰ ਆਪਸ ਵਿੱਚ ਲੜਾ ਦੇਣਗੇ ਔਰ ਉਹ ਲੋਕ ਇੱਕ ਦੂਸਰੇ ਨੂੰ ਮਾਰ ਦੇਣ ਤੱਕ ਵੀ ਤਿਆਰ ਹੋ ਜਾਣਗੇ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨੇ ਤੇ ਪੰਜਾਬ ਦਾ ਸੋਸ਼ਲ ਮੀਡੀਆ ਵੀ ਭਰ ਗਿਆ ਸੀ ਜਦੋਂ ਜੁਲਾਈ ਤੇਈ ਦੇ ਵਿੱਚ ਦੋ ਕੁਕੀ ਕੁੜੀਆਂ ਨੂੰ ਇੱਕ ਨਗਨ ਅਵਸਥਾ ਦੇ ਵਿੱਚ ਜਿਹੜੀ ਮੈਤੀਆਂ ਦੀ ਭੀੜ ਹੈ, ਉਹ ਘਸੀਟ ਕੇ ਲੈ ਜਾ ਰਹੀ ਹੈ ਔਰ ਉਹਦੀਆਂ ਵੀਡੀਓ ਵਾਇਰਲ ਹੋਈਆਂ ਸੀ। ਸਾਰਾ ਮੁਲਕ ਦੀ ਜਿਹੜੀ ਸ਼ਰਮ ਨਾਲ ਨੀਵਾਂ ਹੋ ਗਿਆ ਸੀ, ਸਭ ਨੂੰ ਦੁੱਖ ਲੱਗਿਆ ਸੀ, ਬਹੁਤ ਦੁੱਖ ਲੱਗਿਆ ਸੀ ਕਿ ਅੱਜ ਵੀ ਭਾਰਤ ਦੀ ਆਜ਼ਾਦੀ ਦੀ ਸੰਤਾਲੀ ਦੀ ਵੰਡ ਝੇਲਦੇ ਹੋਏ ਵੀ ਜਿੱਥੇ ਔਰਤਾਂ ਦੇ ਨਾਲ ਇਸ ਤਰ੍ਹਾਂ ਦਾ ਜ਼ੁਲਮ ਹੋਇਆ ਸੀ, ਅੱਜ ਅਸੀਂ ਫੇਰ ਉਸੇ ਥਾਂ ਤੇ ਪਹੁੰਚ ਗਏ ਹਾਂ ਕਿ ਸਾਨੂੰ, ਅਸੀਂ ਆਪਣਾ ਫੋਨ ਖੋਲ੍ਹਦੇ ਹਾਂ ਤੇ ਉਹਦੇ ਵਿੱਚ ਸਾਨੂੰ ਦੋ ਕੁੜੀਆਂ ਨਜ਼ਰ ਆਉਂਦੀਆਂ ਨੇ ਜਿਨ੍ਹਾਂ ਨੂੰ ਭੀੜ ਸਰੇਆਮ ਬਾਜ਼ਾਰ, ਸੜਕ ਦੇ ਉੱਤੇ ਤੁਰਾਂਦੀ ਹੋਈ ਲਿਜਾ ਰਹੀ ਹੈ। ਅਸੀਂ ਉਹਦੇ ਵਿੱਚ ਇੱਕ ਗੱਲ ਭੁੱਲ ਗਏ ਕਿ ਉਹ ਕੁੜੀਆਂ ਨੂੰ ਕਿਸ ਤਰ੍ਹਾਂ ਉਹ ਭੀੜ ਦੇ ਕੋਲ ਗਈਆਂ ਸੀ। ਉਹ ਕੁੜੀਆਂ ਨੂੰ ਉੱਥੋਂ ਦੀ ਪੁਲਿਸ ਨੇ ਗੁੱਟ ਤੋਂ ਫੜ ਕੇ ਭੀੜ ਦੇ ਹਵਾਲੇ ਕੀਤਾ ਸੀ। ਇਸ ਵਕਤ ਮਨੀਪੁਰ ਦੇ ਵਿੱਚ ਇੱਕ ਲੱਖ ਫੌਜ, ਸਿਕਿਉਰਿਟੀ ਫੋਰਸਸ ਨੇ, ਇੱਕ ਲੱਖ ਜਿਹੜੀ ਸਿਕਿਉਰਿਟੀ ਫੋਰਸ ਹੈ, ਉਹ ਦੋ ਕੁੜੀਆਂ ਦੀ ਰਾਖੀ ਨਹੀਂ ਕਰ ਸਕੀ ਸੀ। ਜਦੋਂ ਭੀੜ ਨੇ ਕਿਹਾ, ਪੁਲਿਸ ਉਹਨਾਂ ਦੇ ਨਾਲ ਖੜੀ ਸੀ, ਭੀੜ ਨੇ ਕਿਹਾ, "ਇਹ ਕੁੜੀਆਂ ਸਾਡੇ ਹਵਾਲੇ ਕਰ ਦਿਓ," ਤੇ ਪੁਲਿਸ ਨੇ ਉਹਨਾਂ ਦਾ ਗੁੱਟ ਫੜ ਕੇ ਭੀੜ ਦੇ ਹਵਾਲੇ ਕਰ ਦਿੱਤੀਆਂ। ਕੋਈ ਅਕਾਊਂਟੇਬਿਲਿਟੀ ਨਹੀਂ ਹੈ, ਕਿਧਰੇ ਗੱਲ ਵੀ ਨਹੀਂ ਹੋਏਗੀ ਕਿ ਇਹ ਵੀ ਹੋਇਆ। ਅਸੀਂ ਸਾਰੇ ਗਵਾਚ ਗਏ ਇਸ ਗੱਲ ਦੇ ਵਿੱਚ ਕਿ ਕੁੜੀਆਂ ਨਾਲ ਇਸ ਤਰ੍ਹਾਂ ਕੀਤਾ ਗਿਆ। ਪਰ ਇੱਕ ਸਿਕਿਉਰਿਟੀ ਫੋਰਸ ਜਿਹੜੀ ਇਸ ਕਰਕੇ ਉਸ ਥਾਂ ਤੇ ਛੱਡੀ ਗਈ ਕਿ ਲੋਕਾਂ ਇੱਕ ਖਾਨਾ ਜੰਗੀ ਦੀ ਹਾਲਾਤ ਵਿੱਚ ਮਨੀਪੁਰ ਬਦਲ ਜਾਏ, ਤਾਂ ਕਿ ਮਨੀਪੁਰ ਦੇ ਜਿਹੜੇ ਕੁਕੀ ਨੇ ਉਹ ਆਪਣੇ ਆਪ ਇਹ ਮੰਗ ਕਰਨ ਲੱਗ ਜਾਣ ਕਿ ਅਸੀਂ ਮੈਤੀਆਂ ਦੇ ਨਾਲ ਨਹੀਂ ਰਹਿ ਸਕਦੇ, ਸਾਨੂੰ ਇੰਡੀਪੈਂਡੈਂਟ ਜਿਹੜਾ ਹੈ ਕੁਕੀ ਲੈਂਡ ਜਿਹੜਾ ਹੈ ਉਹ ਦੇ ਦਿੱਤਾ ਜਾਏ, ਹਿੱਲ ਕਾਉਂਸਲ ਬਣਾ ਦਿੱਤੀ ਜਾਏ, ਜਿਹੜੀ ਬੇਸ਼ੱਕ ਸੈਂਟਰ ਦੇ ਥੱਲੇ ਆਏ। ਸੈਂਟਰ ਹੋਰ ਕੀ ਚਾਹੁੰਦਾ ਹੈ? ਸੈਂਟਰ ਤੇ ਇਹੀ ਚਾਹੁੰਦਾ ਹੈ ਕਿ ਤੁਸੀਂ ਉਹਦੇ ਥੱਲੇ ਆ ਜਾਓ, ਤਾਂ ਕਿ ਉਹ ਆਪਣੀਆਂ ਸਾਰੀਆਂ ਜਿਹੜੀਆਂ corporate ਦੀ ਵਾਸਤੇ ਨੀਤੀਆਂ ਉਹ ਬਣਾ ਰਹੇ ਨੇ, ਉਹਦੇ ਸਿੱਧੇ ਸਿੱਧੇ ਥੱਲੇ ਆ ਜਾਓ। ਉਹਨਾਂ ਨੇ ਕੁਕੀਆਂ ਨੂੰ ਇਸ ਹੱਦ ਤੱਕ ਧੱਕ ਕੇ ਇੱਥੇ ਤੱਕ ਕਰਨ ਤੇ ਕਹਿ ਦੇ ਮਜਬੂਰ ਕਰ ਦਿੱਤਾ ਕਿ ਉਹ ਕਹਿਣ ਕਿ ਸਾਨੂੰ ਸੈਂਟਰ ਦੇ ਨਾਲ ਬਿਠਾ ਦਿੱਤਾ ਜਾਏ, ਤੇ ਇਹ ਵੀ ਕਹਿ ਦਿੱਤਾ ਕਿ ਜਿਹੜਾ AFSPA, Armed Forces Special Powers Act, ਜਿਹੜਾ U A P A ਤੋਂ ਪਹਿਲਾਂ ਦਾ ਤੇ ਪੂਰੇ ਨਾਰਥ ਈਸਟ ਦੇ ਵਿੱਚ ਲੱਗਿਆ ਹੋਇਆ ਸਭ ਤੋਂ ਗੰਦਾ ਸਪੈਸ਼ਲ ਪਾਵਰ ਹੈ ਆਰਮੀ ਨੂੰ, ਉਹ ਡਿਮਾਂਡ ਕਰਨ ਲੱਗ ਪਏ ਕਿ ਆਫਸਪਾ ਜਿਹੜਾ ਹੈ ਉਹ ਸਾਰੀ ਵੈਲੀ ਦੇ ਵਿੱਚ ਵੀ ਲਗਾਇਆ ਜਾਏ, ਆਫਸਪਾ ਦੇ ਅੰਦਰ ਹੋਰ ਲੈ ਆਂਦੀਆਂ ਜਾਣ ਡਿਸਟ੍ਰਿਕਟਸ, ਤਾਂ ਕਿ ਜਿਹੜਾ ਕੁਕੀਜ਼ ਦੇ ਉੱਪਰ ਅਟੈਕ ਹੋ ਰਿਹਾ ਹੈ, ਉਹਨੂੰ ਰੋਕਿਆ ਜਾ ਸਕੇ। ਇਹ ਗੱਲਾਂ ਅਸੀਂ ਕਿਵੇਂ ਸਮਝਾਂਗੇ? ਇਹ ਗੱਲਾਂ ਸਾਡੇ ਤੱਕ ਪਹੁੰਚ ਹੀ ਨਹੀਂ ਪਾਣਗੀਆਂ, ਕਿਉਂਕਿ ਅਸੀਂ ਉਹਨਾਂ ਖਬਰਾਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ ਜਿਹੜੀਆਂ ਰੋਜ਼ ਦੀਆਂ ਆਪਾਂ ਦੇ ਮਾਰਨ ਦੀਆਂ, ਕੱਟਣ ਦੀਆਂ ਇਹ ਇਸ ਤਰ੍ਹਾਂ ਸਾਹਮਣੇ ਆ ਰਹੀਆਂ ਨੇ। ਇਹ ਇੱਕ ਬਹੁਤ ਸਿਗਨੀਫੀਕੈਂਟ ਪਾਰਟ ਹੈ ਕਿ ਔਰ ਦੂਸਰੀ ਜਿਹੜਾ ਇੱਕ ਅਮੈਂਡਮੈਂਟ ਛੋਟੀ ਜਿਹੀ, ਕਿਉਂਕਿ ਉਹ ਪੰਜਾਬ ਦੇ ਨਾਲ ਵੀ ਲੱਗਦਾ ਹੈ, ਉਹਦੇ ਬਾਰੇ ਵੀ ਗੱਲ ਕਰਨਾ ਚਾਹਾਂਗੀ ਕਿ ਕਿਸ ਤਰ੍ਹਾਂ ਸੈਂਟਰ ਨੇ ਇੱਕ ਕਾਨੂੰਨ ਜਿਹੜਾ ਹੈ ਉਹ ਲਿਆ ਹੈ ਕਿ ਜਿਹੜਾ ਵੀ ਪ੍ਰੋਵਿੰਸ ਜਾਂ ਸਟੇਟ ਹੈ, ਉਹ ਕਿਸੇ ਉਹ ਬਾਰਡਰ ਸਟੇਟ ਹੈ ਤੇ ਸੌ ਕਿਲੋਮੀਟਰ ਤੱਕ ਦੇ ਅੰਦਰ ਦਾ ਜਿਹੜਾ ਉਹਦਾ ਰਕਬਾ ਹੈ, ਉਹਦੇ ਵਿੱਚ ਜਿਹੜੇ ਵੀ ਕਈ ਕਿਸਮ ਦੇ ਜਿਹੜੇ ਕਾਨੂੰਨ ਨੇ ਉਹ ਲਾਗੂ ਨਹੀਂ ਹੋ।